ਰੋਜ਼ਮੱਰਾ ਚੀਜ਼ਾਂ ਜਿਹੜਾ ਮੋਦੀ ਸਰਕਾਰ ਹੌਲੀ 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 ਵਧਾਈ ਜਾ ਰਹੀ ਹੈ। ਸਾਡੀ ਇਹ ਮਹਿੰਗਾਈ ਤੇ ਨੱਥ ਪਾਉਣ ਸੇ ਅਸੀਂ ਮਟਕਾ ਪ੍ਰਦਰਸ਼ਨ ਕੀਤਾ ਕਾਂਗਰਸ ਪਾਰਟੀ ਵੱਲੋਂ। ਲੋਕਾਂ ਨੂੰ ਮਾਰਨਾ ਸ਼ੁਰੂ ਕਰੋ। ਕਾਂਗਰਸ ਸਰਕਾਰ ਸੀ ਨਾ, ਸਿਲੰਡਰ 450-500 ਰੁਪਏ ਸੀ। ਜਦ ਦੀ ਸਰਕਾਰ ਆਈ ਹੈ, ਹੌਲੀ ਹੌਲੀ ਸਿਲੰਡਰ ਵੱਧ ਕੇ 900 ਰੁਪਏ ਦਾ, 950 ਰੁਪਏ ਦਾ ਹੋ ਗਿਆ। ਉਹ ਵੀ ਨਸ਼ਾਖੋਰੀ, ਚਿੱਟੇ ਦਾ ਵਪਾਰ, ਗੈਂਗਵਾਰ, ਗੈਂਗਸਟਰ, ਜੋ ਹਾਲਾਤ ਪੰਜਾਬ ਦੇ ਬਣ ਗਏ, ਪੰਜਾਬ ਦੇ ਹਾਲਾਤ, ਲੋਕੀ ਜਿਹੜੇ ਨੌਜਵਾਨ ਪੀੜ੍ਹੀ ਬਾਹਰ ਭੱਜ ਰਹੀ ਹੈ, ਲੋਕਾਂ ਦੇ ਇੱਕ ਇੱਕ ਦੋ ਦੋ ਨਿਆਣੇ ਆ, ਉਹ ਵੀ ਚੱਕ ਕੇ ਬਾਹਰ ਜਾ ਰਹੇ ਆ। ਹਿੰਦੁਸਤਾਨ ਦੇ ਲੋਕਾਂ ਦਾ ਬੇੜਾ ਗਰਕ ਮੋਦੀ ਸਰਕਾਰ ਨੇ ਕਰਤਾ। ਸਾਡੀ ਹੱਥ ਜੋੜ ਕੇ ਬੇਨਤੀ ਮੋਦੀ ਸਰਕਾਰ ਅੱਗੇ ਕਿ ਹਿੰਦੁਸਤਾਨ ਦੇ ਪੰਜਾਬ ਦੇ ਲੋਕਾਂ ਵੱਲ ਧਿਆਨ ਦੇਣ, ਨਾ ਕਿ ਪੰਜਾਬ ਦੇ ਲੋਕਾਂ ਨੂੰ ਮਾਰੋ ਨਾ। ਹਿੰਦੁਸਤਾਨ ਦੇ ਵਿੱਚ ਨੰਬਰ 1 ਤੇ ਆਵਾਜ਼ ਰਾਜਾ ਵੜਿੰਗ ਜੀ ਆਵਾਜ਼ ਚੱਕ ਰਹੇ ਆ। ਰਾਜਾ ਵੜਿੰਗ ਸਾਨੂੰ ਬਹੁਤ ਪ੍ਰਾਊਡ ਆ ਜਿਹੜੇ ਸਾਡੇ ਇਹੋ ਜਿਹੇ Ludhiana MP ਮਿਲੇ। ਲੋਕਾਂ ਨੇ ਮਰਨਾ ਹੀ ਹੈ, ਜੇ ਲੋਕਾਂ ਦੇ ਕਾਰੋਬਾਰ ਦੀ ਲੋਕੀ ਸੁਸਾਈਡ ਹੀ ਕਰਨਗੇ। ਜੋ ਮਾੜੇ ਹਾਲਾਤ ਹੈ, ਮੋਦੀ ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਲੈਣੀ ਚਾਹੀਦੀ ਹੈ। ਜਦੋਂ ਇਹੋ ਜਿਹਾ ਟਾਈਮ ਆਏ ਤਾਂ ਲੋਕਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਦੇਣੀ ਚਾਹੀਦੀ ਹੈ। ਝਾੜੂ ਸਰਕਾਰ ਦੋਨਾਂ ਦਾ ਬੇੜਾ ਗਰਕ ਕੀਤਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿੰਦੇ ਆ ਕਿ ਜਾਗੋ, ਜਾਗ ਕੇ ਜਿਹੜੀ ਹੈ ਆਪਣੀ ਸੁੱਧ ਬੁੱਧ ਨਾਲ ਲੋਕਾਂ ਅੱਗੇ ਵੋਟਾਂ ਪਾਉਣ, ਤਾਂ ਕਿ ਸਰਕਾਰ ਇਹ ਚੱਲਦਾ ਕਰਨ, ਤਾਂ ਕਿ ਲੋਕ ਖੁਸ਼ਹਾਲ ਰਹਿਣ, ਸੁਖੀ ਰਹਿਣ।
ਕੱਲ੍ਹ Ludhiana ਕਾਂਗਰਸ ਵਰਕਰਾਂ ਦੇ ਵੱਲੋਂ ਮੋਦੀ ਦੇ ਮਹਿੰਗਾਈ ਦੇ ਕਾਰਨ ਅੱਜ ਉਹਨਾਂ ਨੇ ਮਟਕੇ ਫੋੜੇ ਨੇ ਵਿੱਚ ਸੜਕ ਦੇ ਵਿੱਚ। ਮਾਮਲਾ ਜਾਣ ਲੈਂਦੇ ਹਾਂ, ਕੀ ਮਾਮਲਾ ਕੀ ਹੈ। ਲੱਕੀ ਜੀ, ਕੀ ਮਾਮਲਾ ਕੀ ਹੈਗਾ ਇਹਦਾ? ਤੁਸੀਂ ਮਟਕੇ ਲੈ ਕੇ ਆਏ ਹੋ, ਫੋੜੇ ਨੇ, ਇਹ ਕੀ ਪੂਰਾ ਮਾਮਲਾ ਹੈ?
ਦੇਖੋ, ਇਹ ਜਿਹੜੀ ਸਿਲੰਡਰ ਦੇ ਵਿੱਚ ਮਹਿੰਗਾਈ 'ਚ ਵਾਧਾ ਹੋਇਆ, ਸਿਲੰਡਰ 830 ਰੁਪਏ ਦਾ ਸੀ, ਅੱਜ 880 ਰੁਪਏ ਦਾ ਹੋ ਗਿਆ। ਰੋਜ਼ਮੱਰਾ ਚੀਜ਼ਾਂ ਜਿਹੜਾ ਮੋਦੀ ਸਰਕਾਰ ਹੌਲੀ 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 ਵਧਾਈ ਜਾ ਰਹੀ ਹੈ। ਸਾਡੀ ਇਹ ਮਹਿੰਗਾਈ ਤੇ ਨੱਥ ਪਾਉਣ ਸੇ ਅਸੀਂ ਮਟਕਾ ਪ੍ਰਦਰਸ਼ਨ ਕੀਤਾ ਕਾਂਗਰਸ ਪਾਰਟੀ ਵੱਲੋਂ। ਸਾਡੀ ਮੋਦੀ ਸਰਕਾਰ ਨੂੰ ਇਹ ਬੇਨਤੀ ਹੈ, ਇਹ ਸਾਡੀ ਬੇਨਤੀ ਵੀ ਸਮਝ, ਚੇਤਾਵਨੀ ਵੀ ਸਮਝ, ਜੋ ਇਹਨਾਂ ਨੇ ਪੰਜਾਬ ਦੇ ਹਿੰਦੁਸਤਾਨ ਦੇ ਹਾਲਾਤ ਕਰਤੇ, ਮਹਿੰਗਾਈ ਦਿਨ ਬ ਦਿਨ ਵੱਧ ਰਹੀ ਹੈ। ਦੇਖੋ, ਭਿੰਡੀਆਂ 80 ਰੁਪਏ ਕਿਲੋ, ਕਰੇਲੇ 80 ਰੁਪਏ ਕਿਲੋ, ਟੀਂਡੇ 250 ਰੁਪਏ ਕਿਲੋ, ਟਮਾਟਰ 40 ਰੁਪਏ ਕਿਲੋ, ਗੋਭੀ 30-40 ਰੁਪਏ ਕਿਲੋ, ਜਿਹੜੀ ਆਮ ਲੋਕੀ ਜਿਹੜੀ ਰੋਜ਼ ਰੋਜ਼ ਚੀਜ਼ਾਂ ਖਾਂਦੀਆਂ, ਇਹ ਇੰਨੀ ਮਹਿੰਗਾਈ ਕਰਤੀ ਮੋਦੀ। ਸਾਡੀ ਮੋਦੀ ਸਾਹਿਬ ਅੱਗੇ ਬੇਨਤੀ ਆ, ਜੋੜ ਕੇ ਬੇਨਤੀ ਹੈ, ਗਹਿਰੀ ਨੀਂਦ ਜਾਗੋ, ਕੁੰਭਕਰਨੀ ਜਾਗੋ, ਪੰਜਾਬ ਤੇ ਹਿੰਦੁਸਤਾਨ ਦੇ ਲੋਕਾਂ ਵੱਲ ਧਿਆਨ ਦਿਓ, ਨਾ ਕਿ ਲੋਕਾਂ ਨੂੰ ਮਾਰਨਾ ਸ਼ੁਰੂ ਕਰੋ। ਕਾਂਗਰਸ ਸਰਕਾਰ ਸੀ ਨਾ, ਸਿਲੰਡਰ 450-500 ਰੁਪਏ ਸੀ। ਜਦ ਦੀ ਸਰਕਾਰ ਆਈ ਹੈ, ਹੌਲੀ ਹੌਲੀ ਸਿਲੰਡਰ ਵੱਧ ਕੇ 900 ਰੁਪਏ ਦਾ, 950 ਰੁਪਏ ਦਾ ਹੋ ਗਿਆ। ਸਾਡੀ ਬੇਨਤੀ ਹੈ ਮੋਦੀ ਸਾਹਿਬ, ਇਹ ਇੱਥੇ ਜਾ ਕੇ ਇਹ ਹਿੰਦੁਸਤਾਨ ਦੇ ਲੋਕਾਂ ਦਾ ਭਲਾ ਕਰੋ ਨਾ।
ਲੱਕੀ ਜੀ, ਕਾਂਗਰਸ ਦੇ ਟਾਈਮ ਤੇ ਤੁਸੀਂ ਕਿਹਾ ਕਿ ਜਿਵੇਂ 400 ਜਾਂ ਕੁਝ ਇੰਨੇ ਰੁਪਏ ਦਾ ਸਿਲੰਡਰ ਮਿਲਦਾ ਸੀਗਾ, ਮਹਿੰਗਾਈ ਵੀ ਘੱਟ ਸੀਗੀ, ਠੀਕ ਹੈ। ਆਮ ਆਦਮੀ ਪਾਰਟੀ ਵੀ ਤਾਂ ਆਈ ਹੈ, ਆਮ ਆਦਮੀ ਪਾਰਟੀ ਵੀ ਘਟਾ ਸਕਦੀ, ਸੈਂਟਰ ਨਾਲ ਗੱਲ ਕਰ ਸਕਦੀ।
ਆਮ ਆਦਮੀ ਪਾਰਟੀ ਦੇ ਜਦ ਦੀ ਇਹ ਸੱਤਾ 'ਚ ਆਈ ਹੈ, ਜੋ ਪੰਜਾਬ ਦੇ ਹਾਲਾਤ, ਤੁਹਾਨੂੰ ਕੋਈ ਤੁਸੀਂ ਮੀਡੀਆ ਚੌਥਾ ਸਤੰਭ, ਤੁਹਾਨੂੰ ਪਤਾ, ਕਹਿਣ ਦੀ ਲੋੜ ਤਾਂ ਹੈ ਨਹੀਂ। ਜੋ ਨਸ਼ਾਖੋਰੀ,
ਨਹੀਂ, ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਲੋਕ ਸੁਣਨਾ ਚਾਹੁੰਦੇ ਨੇ।
ਜੋ ਵੀ ਨਸ਼ਾਖੋਰੀ, ਚਿੱਟੇ ਦਾ ਵਪਾਰ, ਗੈਂਗਵਾਰ, ਗੈਂਗਸਟਰ, ਜੋ ਹਾਲਾਤ ਪੰਜਾਬ ਦੇ ਬਣ ਗਏ, ਪੰਜਾਬ ਦੇ ਹਾਲਾਤ, ਲੋਕੀ ਜਿਹੜੇ ਨੌਜਵਾਨ ਪੀੜ੍ਹੀ ਬਾਹਰ ਭੱਜ ਰਹੀ ਹੈ, ਲੋਕਾਂ ਦੇ ਇੱਕ ਇੱਕ ਦੋ ਦੋ ਨਿਆਣੇ ਆ, ਉਹ ਵੀ ਚੱਕ ਕੇ ਬਾਹਰ ਜਾ ਰਹੇ ਆ। ਆਪਣਾ ਪੰਜਾਬ ਖਾਲੀ ਹੋ, ਨੌਜਵਾਨ ਪੀੜ੍ਹੀ ਖਾਲੀ ਹੋ ਰਹੀ। ਆਪਣੇ ਹਿੰਦੁਸਤਾਨ ਦੇ ਵਿੱਚ ਬਾਹਰ ਪ੍ਰਵਾਸੀ ਲੋਕਾਂ ਦਾ ਹੌਲੀ ਹੌਲੀ ਕਿਉਂ ਵੱਧ ਰਿਹਾ?
ਕਿ ਜਦ ਆਪਣੇ ਇੱਕ ਇੱਕ ਦੋ ਦੋ ਨਿਆਣੇ ਬਾਹਰ ਜਾ ਰਹੇ, ਇੱਥੇ ਕੁਝ ਹੈ ਹੀ ਨਹੀਂ ਕਰਨ ਨੂੰ, ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ, ਕਾਰੋਬਾਰ ਨਹੀਂ ਲੋਕਾਂ ਦੇ ਹੈਗੇ, ਐਡੀ ਮਹਿੰਗਾਈ ਹੋ ਰਹੀ ਹੈ, ਤੇ ਲੋਕ ਕਰਨਗੇ ਕੀ? ਜਿਹੜਾ 8-10 ਹਜ਼ਾਰ ਮਹੀਨਾ ਕਮਾਉਂਦਾ, ਉਹ ਆਪਣੀ ਜ਼ਰੂਰਤਾਂ ਕਿੱਥੋਂ ਪੂਰੀਆਂ ਕਰੇਗਾ? ਇੱਕ ਰੇਹੜੀ ਫੜੀ ਵਾਲਾ ਮੰਨ ਲਓ ਇੱਥੇ ਰੇਹੜੀ ਲਾਉਂਦਾ, ਸਬਜ਼ੀ ਰੇਹੜੀ ਲਾਉਂਦਾ, 2000 ਦਾ ਸਬਜ਼ੀ ਲੈਂਦਾ, ਸ਼ਾਮ ਤੱਕ ਸਬਜ਼ੀ ਨਹੀਂ ਵਿਕਦੀ, ਕਹਿੰਦੇ ਸਬਜ਼ੀ ਸੜ ਜਾਣੀ, ਖਰਾਬ ਹੋ ਗਈ, ਉਹ ਕਿੱਥੇ ਗਿਆ? ਲੋਕ ਤਾਂ ਮਰ ਰਹੇ ਆ ਨਾ। ਹਿੰਦੁਸਤਾਨ ਦੇ ਲੋਕਾਂ ਦਾ ਬੇੜਾ ਗਰਕ ਮੋਦੀ ਸਰਕਾਰ ਨੇ ਕਰਤਾ। ਸਾਡੀ ਹੱਥ ਜੋੜ ਕੇ ਬੇਨਤੀ ਮੋਦੀ ਸਰਕਾਰ ਅੱਗੇ ਕਿ ਹਿੰਦੁਸਤਾਨ ਦੇ ਪੰਜਾਬ ਦੇ ਲੋਕਾਂ ਵੱਲ ਧਿਆਨ ਦੇਣ, ਨਾ ਕਿ ਪੰਜਾਬ ਦੇ ਲੋਕਾਂ ਨੂੰ ਮਾਰੋ, ਨਾ ਹਿੰਦੁਸਤਾਨ ਲੋਕਾਂ ਨੂੰ ਮਾਰੋ। ਬਹੁਤ ਮਾੜੇ ਹਾਲਾਤ ਕਰਤੇ।
ਅੱਛਾ ਲੱਕੀ ਜੀ, ਹੋਰ ਕਿਸ ਤਰ੍ਹਾਂ ਦੇ ਦਿਓ ਕਿ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੋਟੀ ਖਾਣੀ ਵੀ ਮਹਿੰਗੀ ਹੋ ਜਾਏਗੀ?
ਜੋ ਹਾਲਾਤ ਹੈ, ਰੋਟੀ ਖਾਣੀ ਲੋਕਾਂ ਨੇ ਸੁਸਾਈਡ ਕਰਨੀ ਸ਼ੁਰੂ ਕਰਤੀ। ਕਿਸਾਨ ਮਰ ਰਿਹਾ, ਨੌਜਵਾਨ ਮਰ ਰਿਹਾ, ਜਿਸ ਬੰਦੇ ਦਾ ਕਾਰੋਬਾਰ ਹੀ ਹੈ ਨਹੀਂ, ਜਿਹੜਾ ਵਪਾਰੀ ਬੰਦਾ ਦਿਨ ਬ ਦਿਨ ਡਾਊਨ ਹੋ ਰਿਹਾ, ਮਰ ਹੀ ਰਿਹਾ, ਸੁਸਾਈਡ ਹੀ ਕਰ ਰਿਹਾ। ਹਾਲਾਤ ਤਾਂ ਪੰਜਾਬ ਦੇ ਮਾੜੇ ਹੋ ਗਏ।
ਲੱਕੀ ਜੀ, ਸਾਂਸਦ ਨੇ, ਐਮਪੀ ਨੇ ਸਾਡੇ ਰਾਜਾ ਵੜਿੰਗ, ਉਹਨਾਂ ਵੱਲੋਂ ਆਵਾਜ਼ ਚੱਕੀ ਜਾਏਗੀ ਇਸ ਮੁਹਿੰਮ?
ਕਿਉਂ ਨਹੀਂ ਚੱਕ ਰਹੀ? ਹਰ ਵਾਰ ਚੱਕ ਰਿਹਾ ਸੰਸਦ ਵਿੱਚ ਬੈਠੇ, ਜਿੰਨਾ ਗਰਜ ਕੇ ਉਹ ਬੋਲ ਰਿਹਾ, ਕੋਈ ਬੋਲ ਹੀ ਨਹੀਂ ਰਿਹਾ। ਹਿੰਦੁਸਤਾਨ ਦੇ ਵਿੱਚ ਨੰਬਰ 1 ਤੇ ਆਵਾਜ਼ ਰਾਜਾ ਵੜਿੰਗ ਜੀ ਆਵਾਜ਼ ਚੱਕ ਰਿਹਾ। ਰਾਜਾ ਵੜਿੰਗ ਸਾਨੂੰ ਬਹੁਤ ਪ੍ਰਾਊਡ ਆ ਜਿਹੜਾ ਸਾਡੇ ਇਹੋ ਜਿਹੇ ਲੁਧਿਆਣੇ ਐਮਪੀ ਮਿਲੇ।
ਅੱਛਾ ਲੱਕੀ ਜੀ, ਅੱਜ ਇਹੀ ਸਾਰਾ ਕਾਰਨ ਸੀਗਾ ਕਿਉਂਕਿ ਹੁਣ ਅੱਜ ਜੇਕਰ ਗੱਲ ਕੀਤੀ ਜਾਵੇ, ਕੁਛ ਪਿਛਲੇ ਦਿਨਾਂ ਦੇ ਵਿੱਚ ਪੈਟਰੋਲ ਦਾ ਮਹਿੰਗਾ ਵੀ ਦਾਮ ਕੀਤਾ ਗਿਆ ਵਾ, ਸਬਜ਼ੀਆਂ ਦਾ ਮਹਿੰਗਾ, ਹੁਣ ਗਰਮੀ ਆ ਰਹੀ ਹੈ, ਹੁਣ ਲੋਕਾਂ ਨੇ ਫਲ ਫਰੂਟ ਵੀ ਖਰੀਦਣੇ ਆ, ਸਭ ਕੁਝ ਖਰੀਦਣਾ ਵਾ।
ਦੇਖੋ,
ਵੇ ਇਹ ਆਮ ਵਿਅਕਤੀ ਦੀ ਜੇਬ ਤੇ ਅਸਰ ਕਿਸ ਤਰ੍ਹਾਂ ਪਏਗਾ? ਗਰੀਬ ਵਿਅਕਤੀ ਜੇਬ ਤੇ ਅਸਰ ਕਿੱਦਾਂ ਪਏਗਾ?
ਆਮ ਲੋਕੀ ਤਾਂ ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਕਿਹਾ, ਜੇ ਇਹ ਅਪ੍ਰੈਲ ਦਾ ਸਟਾਰਟਿੰਗ ਦਾ ਪਹਿਲਾ ਹਫ਼ਤਾ, ਗਰਮੀ ਦੇਖੋ ਕਹਿਰ ਦੀ ਹੈ, ਜੋ ਦਿਨ ਬ ਦਿਨ ਗਰਮੀ ਵਧਣੀ ਹੈ, ਲੋਕਾਂ ਦੇ ਕਾਰੋਬਾਰ ਤਾਂ ਲੋਕਾਂ ਕੋਲ ਹੋਣੇ ਨਹੀਂ। ਜੇ ਗਰਮੀ ਇੰਨੀ ਕਹਿ ਰਹੀ, ਲੋਕਾਂ ਨੇ ਕੰਮ ਕੀ ਕਰਨਾ? ਲੋਕਾਂ ਨੇ ਮਰਨਾ ਹੀ ਹੈ। ਜੇ ਲੋਕਾਂ ਦੇ ਕਾਰੋਬਾਰ ਨਹੀਂ, ਲੋਕੀ ਸੁਸਾਈਡ ਹੀ ਕਰਨਗੇ। ਜੋ ਮਾੜੇ ਹਾਲਾਤ ਹੈ, ਮੋਦੀ ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਲੈਣੀ ਚਾਹੀਦੀ ਹੈ। ਜਦੋਂ ਇਹੋ ਜਿਹਾ ਟਾਈਮ ਆਏ ਤਾਂ ਲੋਕਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਦੇਣੀ ਚਾਹੀਦੀ ਹੈ। ਇਹ ਤਾਂ ਕੁਝ ਹੈ ਹੀ ਨਹੀਂ ਪੰਜਾਬ 'ਚ, ਹਿੰਦੁਸਤਾਨ ਲੋਕਾਂ ਨੂੰ ਕੁਝ ਮਿਲ ਹੀ ਨਹੀਂ ਰਿਹਾ, ਸਭ ਲੋਕੀ ਮਰ ਰਹੇ ਆ।
ਅੱਛਾ, ਤੁਹਾਡੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਏਗੀ ਤੇ ਤੁਹਾਡੀ ਸਰਕਾਰ ਕੀ ਕਰੇਗੀ? ਇਹ ਮਹਿੰਗਾਈ ਨੂੰ ਘਟਾਏਗੀ ਜਾਂ ਹੋਰ ਉੱਪਰ ਲੈ ਕੇ ਜਾਏਗੀ?
ਸਾਡੀ ਸਰਕਾਰ ਜਦੋਂ ਪਹਿਲੇ 5 ਸਾਲ ਮਨਮੋਹਨ ਸਿੰਘ ਸਰਕਾਰ 10 ਸਾਲ ਰਹੀ ਹੈ, ਉਹਨਾਂ ਨੇ ਮਹਿੰਗਾਈ ਨੂੰ ਨੱਥ ਹੀ ਪਾਈ ਹੈ। ਮਹਿੰਗਾਈ ਕਿਹੜੀ ਇਕੋਨਮੀ ਕਿੰਨੀ ਵੱਧ ਗਈ ਸੀ, ਅੱਜ ਦੇਖੋ ਕਿੱਥੇ ਹੈ। ਕਿਸੇ ਟਾਈਮ ਪੰਜਾਬ ਹਿੰਦੁਸਤਾਨ ਨੂੰ ਸੋਨੇ ਚਿੜੀਆ ਕਹਿੰਦਾ ਸੀ, ਅੱਜ ਲੋਹੇ ਚਿੜੀਆ ਵੀ ਹੈ ਨਹੀਂ। ਜਦ ਇਹ ਭਾਜਪਾ ਸਰਕਾਰ ਆਈ ਹੈ ਸੱਤਾ 'ਚ, ਬੇੜਾ ਗਰਕ ਮੁਲਕ ਦਾ ਕਰਕੇ ਰੱਖਤਾ। ਦੇਖੋ ਸਹੀ ਤੁਸੀਂ ਪੂਰੀ ਬੈਕਗ੍ਰਾਉਂਡ ਕੱਢੋ ਪਿੱਛੋਂ ਦੀ ਕਿੱਥੇ ਕੀ ਚੱਲਿਆ। ਜੋ ਜੋ ਸਰਕਾਰਾਂ ਆਉਂਦੀਆਂ ਗਈਆਂ, ਹਿੰਦੁਸਤਾਨ ਬੇੜਾ ਗਰਕ ਕਰਦੇ ਗਏ।
ਅੱਛਾ, ਤੁਸੀਂ ਕਹਿ ਰਹੇ ਹੋ ਭਾਜਪਾ ਸਰਕਾਰ ਆਈ ਹੈ, ਲੋਕੀ ਕਹਿ ਰਹੇ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਤੁਹਾਡੇ ਵਰਕਰ ਹੀ ਕਹਿ ਰਹੇ ਹੈ, ਤੁਹਾਡੇ ਲੀਡਰ ਹੀ ਕਹਿ ਰਹੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਜਦ ਦੀ ਸਰਕਾਰ ਆਈ ਤਦ ਦੇ ਅਸੀਂ ਰੁਲੇ ਪਏ ਹਾਂ।
ਆਮ ਆਦਮੀ ਪਾਰਟੀ ਪੰਜਾਬ 'ਚ ਆਈ ਹੈ ਜੀ, ਸੈਂਟਰ ਗੌਰਮੈਂਟ ਵਿੱਚ ਸਰਕਾਰ ਹੈ ਮੋਦੀ ਸਰਕਾਰ ਦੀ, ਠੀਕ ਹੈ ਨਾ। ਪੰਜਾਬ ਸਰਕਾਰ ਦਾ ਬੇੜਾ ਗਰਕ ਪੰਜਾਬ ਸਰਕਾਰ ਝਾੜੂ ਸਰਕਾਰ ਨੇ ਕੀਤਾ। ਜਿਹੜੇ ਆਲ ਇੰਡੀਆ ਦਾ ਜਿਹੜਾ ਹਿੰਦੁਸਤਾਨ ਦਾ ਨਕਸ਼ਾ ਉਹ ਮੋਦੀ ਸਰਕਾਰ ਦੇ ਹੱਥ, ਮੋਦੀ ਸਰਕਾਰ ਨੇ ਬੇੜਾ ਗਰਕ ਕਰਤਾ, ਆਹ ਹਾਲਾਤ ਬਣ ਗਏ, ਠੀਕ ਹੈ ਨਾ। ਇਸ ਕਰਕੇ ਕਹਿੰਦੇ ਆ ਮੋਦੀ ਸਰਕਾਰ ਤੇ ਝਾੜੂ ਸਰਕਾਰ ਦੋਨਾਂ ਦਾ ਬੇੜਾ ਗਰਕ ਕੀਤਾ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕੀ
ਲੋਕਾਂ ਨੂੰ ਇਹੀ ਕਹਿੰਦੇ ਆ ਕਿ ਜਾਗੋ, ਜਾਗ ਕੇ ਜਿਹੜੀ ਹੈ ਆਪਣੀ ਸੁੱਧ ਬੁੱਧ ਨਾਲ ਲੋਕਾਂ ਅੱਗੇ ਵੋਟਾਂ ਪਾਉਣ, ਤਾਂ ਕਿ ਸਰਕਾਰ ਨੂੰ ਚੱਲਦਾ ਕਰਨ, ਤਾਂ ਕਿ ਲੋਕ ਖੁਸ਼ਹਾਲ ਰਹਿਣ, ਸੁਖੀ ਰਹਿਣ।
ਸੀਗੇ ਲੱਕੀ ਕਪੂਰ, ਜੋ ਕਿ ਕਾਂਗਰਸ ਪਾਰਟੀ ਦੇ ਵਰਕਰ ਨੇ, ਉਹਨਾਂ ਦੇ ਵੱਲੋਂ ਅੱਜ ਸਾਰੇ ਮਾਰਕੀਟ ਦੇ ਵੱਲੋਂ ਇਕੱਠਾ ਹੋ ਗਏ। ਸਾਰੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਸਾਰੀ ਮਾਰਕੀਟ ਵਪਾਰੀ ਕੱਪੜਾ ਮਾਰਕੀਟ ਹੈ, ਜਿੱਥੇ ਕਿ ਵਪਾਰੀਆਂ ਨੇ ਤੰਗ ਪਰੇਸ਼ਾਨ ਹੋ ਕੇ ਮੋਦੀ ਸਰਕਾਰ ਦੇ ਖਿਲਾਫ, ਇੱਕ ਸੈਂਟਰ ਸਰਕਾਰ ਦੇ ਖਿਲਾਫ ਇੱਕ ਮਟਕਾ ਹੱਥ 'ਚ ਲੈ ਕੇ ਮਟਕੇ ਤੋੜੇ ਨੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਵਿੱਚ, ਸੜਕਾਂ ਦੇ ਉੱਤੇ ਇਹ ਕੋਈ ਰੇੜੀਆ ਪੱਥਰ ਨਹੀਂ ਪਏ ਹੋਏ, ਇਹ ਇੱਕ ਮਟਕੇ ਟੁੱਟੇ ਹੋਏ ਨੇ। ਇਹ ਸਾਰੇ ਵਪਾਰੀ ਨੇ, ਵਪਾਰੀ ਸਾਰੀ ਮਾਰਕੀਟ ਐਸੋਸੀਏਸ਼ਨ ਇਕੱਠੀ ਹੋ ਕੇ ਉਹਨਾਂ ਨੇ ਅੱਜ ਧਰਨਾ ਪ੍ਰਦਰਸ਼ਨ ਕੀਤਾ, ਰੋਸ ਜਤਾਇਆ ਮੋਦੀ ਸਰਕਾਰ ਤੇ, ਪੀਐਮ ਮੋਦੀ ਦੇ ਉੱਤੇ ਕੀ ਨਾਰਾਜ਼ਗੀ ਜਤਾਈ ਹੈ ਕਿ ਜਿਹੜੀ ਇਹ ਮਹਿੰਗਾਈ ਹੈ ਲਗਾਤਾਰ ਜਿਹੜੀ ਵਧਦੀ ਜਾ ਰਹੀ ਹੈ, ਇਹ ਆਮ ਲੋਕਾਂ ਦੇ ਉੱਤੇ, ਮਿਡਲ ਕਲਾਸ ਦੀ ਜੇਬ ਦੇ ਉੱਤੇ ਕਾਫੀ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੋਈ ਮਹਿੰਗਾਈ ਵਧੇਗੀ? ਕਿਉਂਕਿ ਲੱਕੀ ਕਪੂਰ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹਨਾਂ ਵੱਲੋਂ ਕਿਹਾ ਜਾਏ ਜਦੋਂ ਸਾਡੀ ਸਰਕਾਰ ਸੀਗੀ, ਸੱਤਾ ਵਿੱਚ ਸਾਡੀ ਸਰਕਾਰ ਸੀਗੀ, ਉਦੋਂ ਜਿਹੜੀ ਮਹਿੰਗਾਈ ਸੀਗੀ ਕਾਫੀ ਘੱਟ ਸੀਗੀ, ਘੱਟ ਸੀਗੀ। ਜਦੋਂ ਬੀਜੇਪੀ ਸਰਕਾਰ ਆਈ ਉਦੋਂ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ। ਹੋਰ ਕਿੰਨੀ ਕੋਈ ਵਧੇਗੀ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ, ਚਰਚਾ ਦਾ ਵਿਸ਼ਾ ਵੀ ਹੈ, ਕਿਉਂਕਿ ਸਰਕਾਰ ਨੂੰ ਇਸ ਦੇ ਉੱਤੇ ਧਿਆਨ ਦੇਣਾ ਚਾਹੀਦਾ। ਆਮ ਵਿਅਕਤੀ ਦੀ ਜੇਬ ਦੇ ਉੱਤੇ ਵੀ ਅਸਰ ਪੈ ਰਿਹਾ ਹੈ। ਪੰਜਾਬ 'ਚ ਕਿਤੇ ਨਾ ਕਿਤੇ ਪਹਿਲੇ ਪਿਛਲੇ ਸਾਲਾਂ ਦੇ ਵਿੱਚ ਸੋਨੇ ਚਿੜੀ ਕਹਿਲਾਇਆ ਜਾਂਦਾ ਹੀ ਹੈ, ਪਰ ਲੱਕੀ ਕਪੂਰ ਜੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਤਾਂ ਲੋਹੇ ਦੀ ਚਿੜੀ ਵੀ ਨਹੀਂ ਰਿਹਾ। ਕਿੱਥੇ ਜਾਏਗਾ ਪੰਜਾਬ, ਕਿੱਥੇ ਜਾਏਗਾ ਭਾਰਤ, ਜੇਕਰ ਇੰਨੀ ਕੀ ਮਹਿੰਗਾਈ ਹੁੰਦੀ ਰਹੇਗੀ? ਜੁੜੇ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਤੁਹਾਨੂੰ।